ਕਸ ਕਾਨਫਰੰਸ ਨਾਲੇ ਬਲੱਡ ਕੈਂਪ ਚੱਲ ਰਿਹਾ ਕਿ ਕਹਨਾ ਚਾਹੋਗੇ ਅ ਪਹਿਲੇ ਤੇ ਮੈਂ ਆਪਣਾ ਦੱਸ ਦਿਆਂ ਫੋਨ ਤੇ ਹੀ ਵਸੇ ਕਾਫੀ ਦੇਰ ਤੋਂ ਮੈਨੂੰ ਜਾਣ ਗਿਆ ਸਾਰੇ ਮੈਂ ਡਾਕਟਰ ਮਲੋਤਰਾ ਕਾਰਪੋਰੇਟ ਹਸਪੀਟਲ ਮੈਨੇਜਿੰਗ ਡਾਇਰੈਕਟਰ ਅਸੀਂ ਕਾਰਪੋਰੇਟ ਹਸਪੀਟਲ ਯੂਨਿਟ 2 ਖੋਲਿਆ ਸੀ ਦੋ ਲੈਣਾ ਤੁਸੀਂ ਦੱਸ ਦਿੰਦੇ ਆ ਅੱਜ ਤੋਂ 5 ਮਹੀਨੇ ਪਹਿਲੇ ਅਸੀਂ ਇਨੋਗਰੇਸ਼ਨ ਕੀਤੀ ਸੀ ਉਸ ਤੋਂ ਬਾਅਦ ਪਾਰਕਿੰਗ ਕਰਕੇ ਕੁਝ ਪ੍ਰੋਬਲਮਸ ਆਈਆਂ ਜਿਸ ਕਰਕੇ ਅਸੀਂ ਹਸਪੀਟਲ ਨੂੰ ਡਿਲੇ ਕੀਤਾ ਔਰ ਪਾਰਕਿੰਗ ਪਹਿਲੇ ਬਣਾਈ ਸਾਡੇ ਕੋਲ ਇਸ ਵੇਲੇ ਜਿੰਨੀ ਜਗ੍ਹਾ ਹੈ ਉਤੋਂ ਡਬਲ ਪਾਰਕਿੰਗ ਹੈ ਕਾਰਪੋਰੇਸ਼ਨ ਨੇ ਸਾਨੂੰ ਮਨਜ਼ੂਰੀ ਦੇ ਦਿੱਤੀ ਔਰ ਨਕਸ਼ਾ ਸਾਡਾ ਪਾਸ ਕਰਤਾ ਨਕਸ਼ਾ ਪਾਸ ਕਰਕੇ ਜਦੋਂ ਸਾਨੂੰ ਮਿਲਿਆ ਔਰ ਕਾਰਪੋਰੇਸ਼ਨ ਕਮਿਸ਼ਨਰ ਦੀ ਮਨਜ਼ੂਰੀ ਮਿਲੀ ਤੇ ਫਿਰ ਅਸੀਂ ਦੁਬਾਰਾ ਸਟਾਰਟ ਕੀਤਾ ਅੱਜ ਜਿੱਦਿਖੁਚ ਐਡਮਿਸ਼ਨਸ ਵੀ ਕਰ ਲਈਆਂ ਉਪਰੀ ਦੇਖ ਰਿਹਾ 7 ਦਿਨ ਦਾ ਮੈਡੀਕਲ ਕੈਂਪ ਫ੍ਰੀ ਮੈਡੀਕਲ ਕੈਂਪਸ ਵੀ ਲਗਾਇਆ ਔਰ ਫ੍ਰੀ ਮੈਡੀਕਲ ਕੈਂਪਸ ਤੇ ਸਾਰੇ ਲੈਬ ਦੇ ਟੈਸਟ ਵੀ ਕਰ ਰਹੇ ਆ 7 ਦਿਨਾਂ ਦੇ ਅੰਦਰ ਬਿਕੋਜ਼ ਸਾਨੂੰ ਅੰਦਰੋਂ ਵੀ ਖੁਸ਼ੀ ਹੈ ਅਸੀਂ ਇਸ ਕਰਕੇ ਪੈਸੇ ਦੀ ਬਖਾਨੀ ਕਰ ਰਹੇ ਹਾਂ ਇਸ ਕਰਕੇ ਲੈਬ ਤੇ ਸਾਰੇ ਟੈਸਟ ਜਿਹੜੇ ਪੀਸ਼ ਨੂੰ ਰਿਕੁਆਇਰ ਹੈਗੇ ਸਾਰੇ ਕਰ ਰਹੇ ਆ 7 ਦਿਨ ਲਗਾਤਾਰ ਵੀ ਹੋਣਗੇ 7 ਦਿਨ ਲਗਾਤਾਰ ਹੀ ਇਹ ਵਾਲਾ ਕਿਹੜਾ ਕਿਹੜਾ ਨਾਸਰ ਕੀਤਾ ਜਾਏਗਾ ਇਲਾ ਇੱਥੇ ਵਾਸਤੇ ਜਿਹੜਾ ਕਾਰਪੋਰੇਟ 2 ਦੀ ਗੱਲ ਹੈ ਕਾਰਪੋਰੇਟ 1 ਜਿਸੀਂ ਸਾਰੀਆਂ ਸੁਪਰ ਸਪੈਸ਼ੈਲਿਟੀ ਆਲਰੇਡੀ ਕਰ ਰਹੇ ਸੀ ਕਾਰਪੋਰੇਟ 2 ਜੁਸੀਂ ਜਿਹੜੀਆਂ 1 ਜ ਨਹੀਂ ਸੀ ਸਪੈਸ਼ੈਲਟੀਆਂ ਸਾਡੇ ਕੋਲ ਸਾਰੀਆਂ ਅਸੀਂ ਓਵਰਲੀ ਲੈ ਕੇ ਆਈਆਂ ਜਿੱਦਾਂ ਰੀਨਲ ਟ੍ਰਾਂਸਪਲਾਂਟ ਹੈ ਲਿਵਰ ਟ੍ਰਾਂਸਪਲਾਂਟ ਹੈ ਬੋਨ ਮੈਰੋ ਟ੍ਰਾਂਸਪਲਾਂਟ ਹੈ ਵਿੱਚ ਕਿਸੇ ਨੇ ਇੱਕ ਵਾਰ ਚ ਕਾਰਡੀਆਕ ਟ੍ਰਾਂਸਪਲਾਂਟ ਵੀ ਲਿਖਦਾ ਮੇਰਾ ਸੁਪਨਾ ਹੈਗਾ ਘਾਟ ਟ੍ਰਾਂਸਪਲਾਂਟ ਕਰੀਏ ਲੇਕਿਨ ਹਜੇ ਉਹ ਥੋੜਾ ਜਿਆਦਾ ਲੇਟ ਹੈ ਹਜੇ ਅਸੀਂ ਨਹੀਂ ਸਟਾਰਟ ਕਰ ਰਹੇ ਅਸੀਂ ਤਿੰਨ ਚੀਜ਼ਾਂ ਸਟਾਰਟ ਕੀਤੀਆਂ ਮੈਂ ਰਿਪੀਟ ਕਰ ਦਿੰਦਾ ਇੱਕ ਇਕ ਲਿਵਰ ਟ੍ਰਾਂਸਪਲੈਂਟ ਲਿਵਰ ਬਦਲਣ ਦਾ ਕੰਮ ਔਰ ਤੀਸਰਾ ਬੋਨ ਮੈਰੋ ਟ੍ਰਾਂਸਪਲੈਂਟ ਜਿਹੜੇ ਬੱਚੇ ਛੋਟੇ ਬੱਚੇ ਆ ਜਿਨ੍ਹਾਂ ਦੀ ਵੀ ਬੋਨ ਮੈਰੋ ਬਦਲ ਨਹੀਂ ਹੁੰਦੀ ਐ ਅਸੀਂ ਉਹ ਵੀ ਬਦਲਣ ਦਾ ਇੱਥੇ ਕੰਮ ਸਾਰੀਆਂ ਫੈਸਿਲਿਟੀਆਂ ਆਲਰੇਡੀ ਐਡ ਹੋ ਗਈਆਂ ਸਾਰਾ ਆਪਰੇਟਰ ਸਾਰਾ ਇਕੁਇਪਮੈਂਟ ਹਰ ਚੀਜ਼ ਸਾਡੇ ਕੋਲ ਇਸ ਵੇਲੇ ਅਸੀਂ A to Z ਕੰਪਲੀਟ ਆ ਸਿਰਫ ਇੱਕ ਚੀਜ਼ ਸੀ ਸਾਨੂੰ ਕਮੀ ਆ ਜੇ ਲਾਇਸੈਂਸ ਦੀ ਲਾਇਸੈਂਸ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ ਲਾਇਸੈਂਸ ਅਪਲਾਈ ਹੋ ਚੁੱਕਾ ਆ ਜਿਸ ਦਿਨ ਲਾਇਸੈਂਸ ਆਏਗਾ ਉਸੇ ਦਿਨੀ ਅਸੀਂ ਇਹ ਵਾਲਾ ਕੰਮ ਕਿਡਨੀ ਲਿਵਰ ਤੇ ਬੋਨ ਮੈਰੋ ਦਾ ਸਾਰ ਇਸ ਤੋਂ ਇਲਾਵਾ ਅਸੀਂ 250 ਬੈੱਡ ਦਾ ਹਸਪਤਾਲ ਹੈ ਇਹਦੇ 100 ਬੈੱਡ ਦਾ ਇਸ਼ੂ ਇੱਕੋ ਫਲੋਰ ਤੇ ਹੈ ਜੋ ਸੀ ਜੋ ਜੋ ਅਸੀਂ ਉਤਰ ਨਹੀਂ ਕਰ ਪਾਏ ਜੋ ਜੋ ਸਾਨੂੰ ਮੁਸ਼ਕਲਾਂ 11 ਸਾਲਾਂ ਚ ਉਧਰ ਆਈਆਂ ਉਹ ਸਾਰੀਆਂ ਮੁਸ਼ਕਲਾਂ ਅਸੀਂ ਇੱਧਰਲੇ ਪਾਸੇ ਕੰਪਲੀਟ ਕਰਤੀਆਂ ਤਾਂ ਕਿ ਮੁਸ਼ਕਲ ਕੋਈ ਨਾ ਆਵੇ ਫਿਰ ਉਹ ਵੀ ਸੈਂਟਰਲੀ ਉਹ ਵੀ ਸੈਂਟਰਲੀ 에어 ਕੰਡੀਸ਼ਨਡ ਹਸਪਤਾਲ ਸੀ ਉਹ ਵੀ ਸੈਂਟਰਲੀ 에어 ਕੰਡੀਸ਼ਨ ਹਸਪਤਾਲ ਹੈ ਤੇ ਕੋਈ ਵੀ ਪ੍ਰੋਬਲਮ ਨਹੀਂ ਆਏਗੀ ਕਿਸੇ ਪੇਸ਼ੇਂ ਨੂੰ ਆਈਸ਼ਮਾ ਉਧਰ ਵਿੱਚ ਹੋਈਸ਼ਮਾ ਇੱਧਰ ਵੀ ਆਏਗੀ ਸਾਰੀਆਂ ਸ਼ੁਰੇ ਤੜੀਆਂ ਉਧਰ ਸੀ ਉਹ ਇੰਸ਼ੋਰੈਂਸ ਅੱਧਰ ਹੈ ਸਾਰੀਆਂ ਚੀਜ਼ਾਂ ਰੈਪਲੀਕਾ ਹੈ ਬਿਲਕੁਲ ਉਧਰ ਵਾਲਾ ਸਿਸਟਮ ਹੀ ਇੱਧਰ ਲੱਗਣਾ ਹੈ ਬਾਕੀ ਤੁਹਾਡੇ ਮਨ 'ਚ ਕੋਈ ਹੋਰ ਕੋਈ ਚੀਜ਼ ਸਵੈਰੀ ਹੈ ਤੇ ਮੈਨੂੰ ਆਸ਼ਮਨ ਕਾਰਡ ਦਾ ਸਾਰੇ ਆਸ਼ਮਨ ਕਾਰਡ ਸਾਡਾ ਉਧਰ ਚੱਲਦਾ ਪਿਆ ਸਰਕਾਰੀ ਇੰਸ਼ੋਰੈਂਸ ਹੈ ਸਾਨੂੰ ਇੱਧਰ ਲੈਣੀ ਪਏਗੀ ਕੁਛ ਦਿਨ ਲੱਗਣਗੇ ਜਾਂ ਕੁਛ ਹਫਤੇ ਲੱਗਣਗੇ 2-3 ਹਫਤੇ ਬਿਕੋਸ ਹਨ ਉਧਰ ਮਿਲੀ ਹੋਈ ਹੈ ਤੇ ਇੱਧਰ ਵੀ ਮਿਲ ਜਾਏਗੀ ਅਜਿਹੀ ਚੀਜ਼ਾ ਮਿਲੇਗਾ ਆਸ਼ਮਨ ਕਾਰਡ ਆਸ਼ਮਨ ਆਸ਼ਮਨ ਕਾਰਡ ਮੈਡੀਕਲ ਐਂਡ ਸਰਜਿਕਲ ਮੈਨੇਜਮੈਂਟ ਅਸੀਂ ਅੱਜ ਵੀ ਇੱਕ ਜਵਾੜਾ ਰੂਟ ਇਹ ਟੋਟਲ ਫ੍ਰੀ ਆਫ ਕਾਸਟ ਹੈਗਾ ਇਹਦੇ ਕਿਡਨੀ ਦੇ ਸਾਰੇ ਟੈਸਟ ਕਿਡਨੀ ਦੇ ਸਾਰੇ ਸਟੋਨਸ ਹਰ ਚੀਜ਼ ਸੋ ਮੈਨੂੰ ਕਿਡਨੀ ਰਿਪਲੇਸਮੈਂਟ ਬਾਰੇ ਪਤਾ ਨਹੀਂ ਕਿ ਕਿੰਨੇ ਟ੍ਰਾਂਸਪਲੈਂਟ ਆਯੁਸ਼ਮਨ ਕਾਰਡ ਤੇ ਹੁੰਦਾ ਹੈ ਨਹੀਂ ਹੁੰਦਾ ਬਿਕੋਜ਼ ਇਸ ਫੀਲਡ ਚ ਮੈਂ ਹੁਣੇ ਨਵਾਂ ਆਇਆ ਅਰਜ ਕਰਾਂਗੇ ਜੇ ਪੋਸੀਬਲ ਹੋ ਜਾਵੇ ਕੈਂਪੂ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਲੱਗਦੀਆਂ ਕੈਂਪੂ ਵਿੱਚ ਸਾਡੀ ਸ਼ੂਗਰ ਦਾ ਬਲੱਡ ਪ੍ਰੈਸ਼ਰ ਦਾ ਦਮੇ ਦਾ ਰੀਨਲ ਦਾ ਸਾਡੇ ਸਾਹਮਣੇ ਡਾਕਟਰ ਬੈਠੇ ਹੈ ਰੀਨਲ ਟ੍ਰਾਂਸਪਲੈਂਟ ਸਰਜਨ ਹੈ ਲਿਵਰ ਟ੍ਰਾਂਸਪਲੈਂਟ ਸਰਜਨ ਵੀ ਬੈਠੇ ਹੈ ਸਾਰੇ ਡਾਕਟਰ ਨੇ ਜੁਆਇਨ ਕਰ ਲਿਆ ਹੋਇਆ ਸਾਡੇ ਕੋਲ ਮੈਡੀਸਿਨ ਵਾਲੇ ਸਰਜਰੀ ਵਾਲੇ ਸਾਰੇ ਡਾਕਟਰ ਜੁਆਇਨ ਕਰ ਗਏ ਸਿਰਫ ਅਸੀਂ 4-5 ਮਹੀਨੇ ਉਹਨਾਂ ਨੂੰ ਰੱਖ ਕੇ ਆਪਣੇ ਕੋਲ ਪਾਲਿਆ ਪੁੱਛਿਆ ਗਿਆ ਲਈ ਜੂਰੀ ਗਿਆ ਲਈ ਕਿਉਂਕਿ ਸਾਡੇ ਸਾਢੇ 4-5 ਮਹੀਨੇ ਤੋਂ ਉਹ ਵਾਲੀ ਮੁਸ਼ਕਲ ਆਈ ਜਰੂਰ ਹੈ ਲੇਕਿਨ ਅਸੀਂ ਉਹ ਮੁਸ਼ਕਲ ਨੂੰ ਵੀ ਬਹੁਤ ਹੌਸਲੇ ਨਾਲ ਪਾਰ ਕਰ ਲਿਆ ਅਸੀਂ ਡਾਕਟਰਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਅਸੀਂ ਨਾਲ ਨਾਲ ਚੱਲੇ ਗਏ ਐਮ ਕਾਰਪੋਰੇਸ਼ਨ ਨੂੰ ਵੀ ਬਹੁਤ ਬੜੀ ਕਿਹਾ ਸੀ ਕਿ ਮੇਰੇ ਲਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਪ੍ਰੋਬਲਮ ਹੈ ਕਿ ਹਸਪਤਾਲ ਦਾ ਸਾਡਾ ਹੈ ਲੇਕਿਨ ਡਾਕਟਰ ਸੀ ਪੇ ਜਿਹੜੀ ਹੈ ਸਾਢੇ 4-5 ਮਹੀਨੇ ਪਹਿਲੇ ਦੇਣੀ ਕਿਹਾ ਕਰਤੀ ਲੇਕਿਨ ਅਸੀਂ ਚੱਲ ਰਹੇ ਹਾਂ ਉਹਦੇ ਨਾਲ ਵੀ ਚੱਲ ਰਹੇ ਹਾਂ ਅਸੀਂ ਹੌਸਲੇ ਨਾਲ ਉਹ ਜਿਹੜਾ ਮੁਸ਼ਕਲ ਟਾਈਮ ਸੀ ਉਹ ਵੀ ਅਸੀਂ ਕੱਢ ਲਿਆ ਲੋਕਾਂ ਨੂੰ ਵੀ ਅਸੀਂ لوکن میسج یہی ہے کہ ہمیشہ ڈاکٹر غلطی نہیں ਹੁੰਦੇ ਵਿੱਚ ਹਸਪਤਲ ਗਲਤੀ ਹੁੰਦਾ ਕਦੀ ਕਦਾਂ ਚਲੋ 70% ਤੁਸੀਂ ਹਸਪਤਲ ਦੇ ਬਿਮਾਰੇ ਬਾੜਾ ਤੋਂ ਹੀ ਤੇ ਕਦੀ 10 ਵੀ 30% ਚੰਗਾ ਵੀ ਸੋਚ ਲਿਆ ਕਰੋ ਜਿਹੜਾ ਪੇਸ਼ੈਂਟ ਠੀਕ ਇਲਾਜ ਕਰਾ ਕੇ ਫ੍ਰੀ ਇਲਾਜ ਕਰਾ ਕੇ ਸ਼ਮਨ ਚ ਜਲ ਜਾਂਦਾ ਉਹ ਵੀ ਜਾ ਕੇ ਕਰ ਜਦੋਂ ਬਸਿਕ ਹੁੰਦੀ ਹੈ ਗੱਲਾਂ ਬਾਤਾਂ ਕਰਦੀਆਂ ਗੱਪਾਂ ਮਾਰਦੀ ਉਹਦੇ ਚ ਵੀ ਕਹਿ ਦਿੰਦੇ ਪਤਾ ਨਹੀਂ ਹਸਪਤਲ ਨੇ ਕਿੰਨੇ 1 ਲੱਖ ਰੁਪਇਆ ਕਮਾ ਲਿਆ ਹੋਣਾ ਇਹਦੇ ਕੋਲ ਸੋ ਇਹ ਵਾਲੀ ਜਿਹੜੀ ਸੋਚ ਹੈਗੀ ਹੈ ਕਿ ਤੁਸੀਂ ਦੇ ਪੈਸੇ ਕੋਈ ਦੇ ਕੇ ਨਹੀਂ ਆਏ आयुष्मान ਦੇ پیسے ਆਉਂਦੇ ਨਹੀਂ ਐ 6-6 ਮਹੀਨੇ 8-8 ਮਹੀਨੇ ਆਉਂਦੇ ਨਹੀਂ ਐ ਫਿਰ ਵੀ ਤੁਸੀਂ ਨੈਗੇਟਿਵ ਨਹੀਂ ਸੋchnਾ ਚਾਹੀਦਾ ਕਦੀ ਹਸਪੀਟਲ ਬਾਰੇ ਵੀ ਪੋਜ਼ਿਟਿਵ ਸੋchnਾ ਚਾਹੀਦਾ ਬਸ ਤੇਰੀ ਹੈ ਪਬਲਿਕ ਜਿਹੜਾ ਖੇਤਰ ਵਿੱਚ ਹੋਰ ਵੀ ਹਸਪੀਟਲ ਨੇ ਕਾਫੀ ਹਸਪੀਟਲ ਨੇ ਮਾਰੇ ਸੋ ਹਸਪੀਟਲ ਨੇ ਕੀ ਕਾਸ ਲਾ ਕੇ ਐ ਦੇਖੋ ਇੱਕ ਛੱਤ ਥੱਲੇ ਅਲਟਰਾਸਾਉਂਡ ਸੀਟੀ ਸਕੈਨ ਐਮ ਆਰ ਆਈ ਰੇਡੀਓ ਸਕੈਨ ਸਾਰੇ ਸਕੈਨ ਹਰ ਚੀਜ਼ ਇੱਕ ਛੱਤ ਥਲੇ ਹਸਪਤਾਲ ਚ ਮਿਲਣ ਗਏ। ਮੈਂ ਤੁਹਾਨੂੰ ਫਿਰ ਵੀ ਕਹਿ ਦਿੰਦਾ ਜਿਹੜਾ ਅਸੀਂ ਐਮ ਆਰ ਆਈ ਲਗਾਈ ਹੈ ਉਹ ਸਕੈਨ ਸੈਂਟਰ ਵਾਲੀ ਐਮ ਆਰ ਆਈ ਲਗਾਈ ਹੈ। ਅਸੀਂ ਕੋ ਹਸਪਤਾਲ ਵਾਲੀ ਐਮ ਆਰ ਆਈ ਨਹੀਂ ਲਗਾਈ। ਦੇਖੋ ਜੀ ਬੜਾ ਫਰਕ ਹੁੰਦਾ। ਇੱਥੇ ਬਹੁਤ ਫਰਕ ਹੁੰਦਾ। ਨੋਕੀਆ ਦਾ ਫੋਨ ਵੀ ਹੈਗਾ ਸੀ, ਆਈਫੋਨ ਵੀ ਹੈਗਾ। ਤੇਰ ਕੋਲ ਵੀ ਨੋ ਹੈਗਾ ਤੇ ਬਿਲਕੁਲ ਵੀ ਹੈਗਾ। ਹੁਣ ਕਿਹਦੇ ਕੋਲ ਨੋਕੀਆ ਤੇ ਕਿਹਦੇ ਕੋਲ ਆਈਫੋਨ ਹੈ ਦੋਨਾਂ 'ਚ ਫਰਕ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਫਿਰ ਕਹਿ ਰਿਹਾ ਕਿ ਅਸੀਂ ਬਿਕੋਜ਼ ਸਾਨੂੰ ਹਮੇਸ਼ਾ ਹੀ ਹੈ ਕਿ ਡਾਕਟਰ ਕੁਆਲਿਟੀ ਚਾਹੀਦੀ ਹੈ। ਮੇਰੇ ਮਨ 'ਚ ਹਮੇ ਆਪਣਾ ਸਕੈਨ ਕਰਾ ਕੇ ਸਾਡਾ ਹੀ ਕੰਸਲਟੈਂਟ ਇਹ ਕਹਿ ਦਵੇ ਨਹੀਂ ਯਾਰ ਇਹਦਾ ਸਕੈਨ ਕੇ ਸੈਂਟਰ ਤੋਂ ਕਰਾਉਗੇ ਕੰਮ ਨਹੀਂ ਆ ਫੋਟੋ ਨਹੀਂ ਠੀਕ ਆਈ ਫਿਰ ਥਿਸ ਇਜ਼ ਰੋਂਗ ਮੇਰੇ ਮਨ ਨੂੰ ਬਹੁਤ ਹੀ ਸਪੰਚੇਗੀ ਇਸ ਕਰਕੇ ਆਪਾਂ ਉਹ ਵਾਲਾ ਸਕੈਨ ਲਗਾਇਆ ਉਹੀ ਸਿਟੀ ਸਕੈਨ ਲਗਾਇਆ ਉਸ ਤਰ੍ਹਾਂ ਹੀ ਕੈਥ ਲੈਬ ਲਗਾਈ ਉਸ ਤਰ੍ਹਾਂ ਹੀ ਐਮ ਆਰ ਆਈ ਲਗਾਇਆ ਬ੍ਰੈਂਡ ਨਿਊ ਲਗਾਇਆ ਕੋਈ ਪੁਰਾਣੇ ਨਹੀਂ ਕਿ ਚੁੱਕਦੇ ਛਰੀ ਨਗਰ ਤੋਂ ਦਿੱਲੀ ਤੋਂ ਚੁੱਕ ਕੇ ਗੱਲੀ ਜਿ ਮਸ਼ੀਨ ਲੈ ਆਤੀ ਸਰਕਾਰੀ ਇੰਸ਼ੋਰੈਂਸ ਲਈ ਗਈ ਉਹ ਵੀ ਕੰਮ ਕੀਤਾ ਅਸੀਂ ਪ੍ਰੋਪਰਲੀ ਲਗਾਇਆ ਤਾਂ ਕਿ ਸਾ ਜਦੋਂ ਸਕੈਨ ਕਰਾ ਕੇ ਵੀ ਜਦੋਂ ਸਾਡਾ ਸਕੈਨ ਕਰਾ ਕੇ ਮਰੀ ਸਾਡੇ ਇੱਥੇ ਲੱਗੇਗਾ ਮੈਨੂੰ ਖੁਸ਼ੀ ਹੋਏਗੀ ਯਾਰ ਕਿੰਨੀ ਸੋਹਣੀ ਫਿਲਮ ਹੈ ਉਹ ਜ਼ਰੂਰ ਚਾਹੀਦਾ ਪੇਸ਼ੈਂਟ ਦੀ ਕੁਆਲਿਟੀ ਬਹੁਤ ਇੰਪੋਰਟੈਂਟ ਹੈ ਮਰੀਜ਼ ਵੀ ਕਹਿੰਦੇ ਤਰੀਕੋ ਸਾਡੇ ਸਾਰੇ ਸੂਤਾ ਮਿਲਦੇ ਨਹੀਂ ਤੇ ਨਹੀਂ ਹਸ ਬੜਉਂਦੇ ਇੱਧਰ ਤੋਂ ਤੋਂ ਭਜਣਾ ਨਹੀਂ ਲੱਗਦਾ ਜੋ ਜਿਹੜੀ ਹੈਗੀ ਹੈ ਜਿਸ ਤਰ੍ਹਾਂ ਉਹ ਐਮ ਆਰ ਆਈ ਸੈਂਟਰ ਚ ਹੈ ਸੀਟੀ ਸਾਹਮਣੇ ਸੈਂਟਰ ਚ ਹੈ ਅਲਟਰਾਸਾਉਂਡ ਇੱਧਰ ਵੀ ਹੈ ਉੱਧਰ ਵੀ ਹੈ ਸੋ ਮੈਕਸਿਮਮ ਸੈਂਟਰ ਸੜਕ ਪਾਰ ਕਰਨ ਦੀ ਅਸੁਵਿਧਾ ਹੈ ਉਹਦੇ ਵਾਸਤੇ ਉਹ ਗਿਆ ਮੂਲੇ ਤੇ ਟੀਜਾ ਰੱਖੀ ਹੈ ਤਾਂ ਕਿ ਪੀਸ਼ੈਂਟ ਉਧਰੋਂ ਇੰਦਰ ਆ ਜਵੇ ਬਿਕੋਜ਼ ਕਈ ਕਨਸਰਟੈਂਟ ਇੱਧਰ ਬੈਠੇ ਹੋਣਗੇ ਕਈ ਕਨਸਰਟੈਂਟ ਉਧਰ ਬੈਠੇ ਹੋਣਗੇ ਬਿਕੋਜ਼ ਯੂ ਕੈਨਟ ਅਫੋਰਡ ਕਿ ਇੱਧਰ ਰੀਅਲ ਟ੍ਰਾਂਸਪਲੈਂਟ ਸਰਜਨ ਬੈਠਾ ਹੋਵੇ ਉਧਰ ਵੀ ਬੈਠਾ ਹੋਵੇ ਅਸੀਂ ਦੋਨਾਂ ਜਗ੍ਹਾ 'ਤੇ ਸਪੈਸ਼ਲਿਸਟ ਸਾਰੇ ਉਧਰ ਬਹਿਣਗੇ ਸੁਪਰ ਸਪੈਸ਼ਲਿਸਟ ਸਾਰੇ ਇੱਧਰ ਬਹਿਣਗੇ ਜੇ ਸਪੈਸ਼ਲਿਸਟ ਦੇਖੇਗਾ ਕਿ ਸੁਪਰ ਸਪੈਸ਼ਲਾਈਜ਼ੇਸ਼ਨ ਦੀ ਲੋੜ ਹੈ ਉਹ ਸਾਨੂੰ ਇੱਧਰ ਛੱਡ ਜਾਏਗਾ ਤੇ ਇੱਧਰਲੇ ਪਾਸੇ ਦੇਖ ਕੇ ਕਿਸ ਕਰਕੇ ਸੜਕ ਦੇ ਦੋਨੇ ਪਾਸੇ ਮੈਂ ਬਹੁਤ ਲੋਕਾਂ ਨੇ ਕਿਹਾ ਕਿ ਆ ਸੜਕ ਤੇ ਦੋਨੇ ਪਾਸੇ ਹਸਪੀਟਲ ਖੋਲਣ ਦਾ ਕੋਈ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਐਡਵਾਂਟੇਜ ਨਹੀਂ ਹੋਣਾ ਪਰ ਮੇਰੇ ਮਨ ਸ਼ੁਰੂ ਤੋਂ ਸੋਚ ਹੀ ਸੀ ਕਿ ਕੋਈ ਫਰਕ ਨਹੀਂ ਪੈਂਦਾ ਵਿਕਨੇ ਵਿਗੀ Samsung ਵੀ ਜਾਂਦਾ ਤੇ ਵਿਕੇ ਤਾਂ ਅਨੋਕੀ ਆ ਵੀਰੇ ਠੀਕ ਹੈ ਜੋ ਤਾਂ Samsung ਦੇ ਅੰਦਰ ਨੁੱਕੇ ਤੇ ਦਰਾਈਪੂ ਨੇ ਤੇ ਕੋਈ ਗੱਲ ਨਹੀਂ ਤੁਹਾਨੂੰ ਵਿਕਨੇ ਠੀਕ ਹੈ ਨਾ ਲੇਕਿਨ ਫੈਸਿਲਿਟੀ ਪੂਰੀ ਦੇਣੀ ਪੈਣੀ ਹੈ ਫੈਸਿਲਿਟੀ ਪੂਰੀ ਦੇਣੀ ਪੈਣੀ ਹੈ ਫੈਸਿਲਿਟੀ ਠੀਕ ਦਰਸਾਏ ਪੋਟੋ ਕਰਾਂਗੇ